ਹੁਣ ਬਈ ਆਪਾਂ ਹੜ੍ਹ ਵਾਲੇ ਏਰੀਏ ਦੇ ਵਿੱਚ ਜਾ ਕੇ ਆਏ ਸੀਗੇ ਤੇ ਉੱਥੇ ਨਾ ਮਾਤਾ ਨੇ ਮੈਨੂੰ ਇੱਕ ਨੇ ਕਿਹਾ ਵੀ ਬੇਟਾ, ਵੀ ਸਾਨੂੰ ਸੈਨੇਟਰੀ ਪੈਡ ਤੇ ਵੀ ਬੱਚਿਆਂ ਦੇ ਡਾਇਪਰਾਂ ਦੀ ਬਹੁਤ ਜ਼ਿਆਦਾ ਲੋੜ ਆ, ਕਿਉਂਕਿ ਬੱਚੇ ਤੇ ਮਾਤਾਵਾਂ ਹਲੇ ਬਹੁਤ ਅੰਦਰ ਵੀ ਹਲੇ ਬਹੁਤ ਜ਼ਿਆਦਾ ਨੇ ਉੱਥੇ। ਤਾਂ ਵੀ ਹੁਣ ਆਪਾਂ ਵੀਡੀਓ 'ਚ ਤਾਂ ਮਾਤਾ ਨੂੰ ਕਿਸੇ ਨੂੰ ਜਾਂ ਵੀ ਕਿਸੇ ਭੈਣ ਨੂੰ ਆਪਾਂ ਵੀਡੀਓ ਨਹੀਂ ਬਣਾ ਸਕਦੇ, ਪਰ ਭੈਣਾਂ ਨੇ ਤੇ ਮਾਤਾ ਮੈਨੂੰ ਜ਼ਰੂਰ ਕਿਹਾ ਵੀ ਸਾਨੂੰ ਇਹ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਤੇ ਬੱਚੇ ਦੇ ਡਾਇਪਰ, ਖਾਸ ਕਰਕੇ ਬੱਚਿਆਂ ਦੇ ਡਾਇਪਰ ਤੇ ਬਾਈ ਸੈਨੇਟਰੀ ਪੈਡ ਜ਼ਰੂਰ ਲੈ ਕੇ ਆਓ ਜਿੰਨਾ ਹੋ ਸਕਦਾਗਾ। ਤੇ ਬਾਕੀ ਡਾਕਟਰ ਸਾਹਿਬ ਆਪਣੇ ਨਾਲ ਖੜੇ ਨੇ। ਡਾਕਟਰ ਸਾਹਿਬ, ਵੀ ਇਨਫੈਕਸ਼ਨ ਫੈਲਣ ਦਾ ਖਤਰਾ ਉਹ ਵੱਧ ਸਕਦਾ ਨਾ?
ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਇਨਫੈਕਸ਼ਨ ਦਾ ਖਤਰਾ ਹੈਗਾ। ਇਸ ਕਰਕੇ ਕੀ ਹੈ, ਸੈਨੇਟਰੀ ਪੈਡ ਜਾਂ ਬੱਚਿਆਂ ਦੇ ਡਾਇਪਰ ਦੀ ਉੱਥੇ ਬਹੁਤ ਜ਼ਿਆਦਾ ਨੀਡ ਹੈ।
ਇਹ ਚੀਜ਼ ਬੰਨੀ ਬਾਈ ਜ਼ਰੂਰ ਧਿਆਨ ਦਿਓ। ਅਸੀਂ ਵੀ ਉਧਰ ਹੁਣ ਪਾਣੀ ਵਿੱਚ ਗਏ ਹਾਂ, ਹੁਣ ਆ ਕੇ ਅਸੀਂ ਨਹਾਤੇ ਹਾਂ, ਕਿਉਂਕਿ ਪਾਣੀ ਬਹੁਤ ਗੰਦਾ ਤੇ ਬਹੁਤ ਮੁਸ਼ਕਲ ਵਾਲਾ ਪਾਣੀ ਆ ਉਹ।
ਇਨਫੈਕਸ਼ਨ ਹੁੰਦਾ।
ਇਨਫੈਕਸ਼ਨ ਉਹਦੇ ਨਾਲ ਹੋਣ ਦਾ ਖਤਰਾ ਗਾ। ਮੈਂ ਕਈਆਂ ਦੇ ਭਰਾਵਾਂ ਦੇ ਹੱਥ ਵੀ ਦੇਖਿਆ ਡਾਕਟਰ ਸਾਹਿਬ, ਤੇ ਵੀ ਹੱਥ ਪੈਰ ਵੀ ਖਰਾਬ ਹੋਏ ਪਿਆ। ਤੇ ਸਾਰੇ ਮੇਰੇ ਵੀਰਾਂ ਨੂੰ ਤੇ ਮੇਰੀਆਂ ਭੈਣਾਂ ਨੂੰ, ਭੈਣਾਂ ਮੇਰੀਆਂ ਖਾਸ ਕਰਕੇ ਇਹ ਗੱਲ ਨੂੰ ਜ਼ਰੂਰ ਸਮਝੋ ਵੀ ਆਪਣੀਆਂ ਭੈਣਾਂ ਵਾਸਤੇ ਆਪਾਂ ਵੀ ਸੈਨੇਟਰੀ ਪੈਡ ਤੇ ਆਹ ਡਾਇਪਰ ਬੱਚਿਆਂ ਵਾਸਤੇ ਵੀ ਜਿੰਨਾ ਹੋ ਸਕਦਾ ਵੀ ਇਹ ਵੱਧ ਤੋਂ ਵੱਧ ਤੁਸੀਂ ਜੇ ਭੇਜਣਾ, ਤੁਸੀਂ ਇਹ ਸਭ ਤੋਂ ਵੱਧ ਭੇਜੋ। ਅੱਜ ਹੁਣ ਆਪਾਂ ਫਾਜ਼ਿਲਕਾ ਦੇ ਏਰੀਏ 'ਚ ਆ, ਵੀ ਜਿੰਨਾ ਵੀ ਹੋ ਸਕਦਾ ਇਹ ਚੀਜ਼ ਨੂੰ ਲਾਜ਼ਮੀ ਭੇਜੋ ਤਾਂ ਕਿ ਇਨਫੈਕਸ਼ਨ ਤੋਂ ਬੱਚੇ ਤੇ ਆਪਣੀਆਂ ਭੈਣਾਂ ਬਚ ਸਕਣ।
ਇੱਕ ਮੇਰਾ ਨਾ ਇਹ ਕਹਿਣਾ ਕਿ ਵੀ ਅਸੀਂ ਡਾਕਟਰ ਸਾਹਿਬ ਨੂੰ ਇੱਕ ਵਾਰੀ ਕਿਹਾ ਸੀਗਾ ਤੇ ਡਾਕਟਰ ਸਾਹਿਬ ਨੇ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਇੱਕ ਬੋਲ ਤੇ ਮੰਨ ਲਓ ਸਮਾਨ ਸਾਨੂੰ ਇੱਕਦਮ ਹੀ ਲਿਆ ਕੇ ਦੇ ਦਿੱਤਾ ਇਹਨਾਂ ਨੇ।
ਕਿਉਂਕਿ ਡਾਕਟਰ ਸਾਹਿਬ ਇਹ ਚੀਜ਼ ਨੂੰ ਸਮਝਦੇ ਨੇ ਤੇ ਡਾਕਟਰ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਮੇਰੀਆਂ ਭੈਣਾਂ ਨੂੰ ਬਾਕੀ ਫਿਰ ਮੇਰੀ ਇੱਕ ਵਾਰੀ ਫੇਰ ਬੇਨਤੀ ਆ ਵੀ ਆਪ ਤੁਸੀਂ ਇਹ ਭੈਣਾਂ ਦਾ ਦਰਦ ਸਮਝ ਸਕਦੇ ਹੋ, ਤੁਹਾਨੂੰ ਪਤਾ ਵੀ ਇਹਦੇ ਨਾਲ ਇਨਫੈਕਸ਼ਨ ਕਿੰਨੀ ਕੁ ਫੈਲ ਸਕਦੀ ਆ। ਡਾਕਟਰ ਸਾਹਿਬ ਨੇ ਵੀ ਕਿਹਾ ਵੀ ਸੈਨੇਟਰੀ ਪੈਡ ਤੇ ਬੱਚਿਆਂ ਦੇ ਡਾਇਪਰ ਬਹੁਤ ਸਭ ਤੋਂ ਜ਼ਿਆਦਾ ਜ਼ਰੂਰੀ ਚੀਜ਼ ਆ ਇਸ ਟਾਈਮ, ਕਿਉਂਕਿ ਪਾਣੀ ਜਿਹੜਾ ਬਹੁਤ ਜ਼ਿਆਦਾ ਬੇਕਾਰ ਆ ਪਾਣੀ, ਉੱਥੇ ਬਦਬੂ ਵੀ ਆਉਂਦੀ ਆ ਪਾਣੀ ਦੇ ਵਿੱਚੋਂ ਤੇ ਹੱਥ ਪੈਰ ਵੀ ਬਹੁਤ ਖਰਾਬ ਆ, ਇਨਫੈਕਸ਼ਨ ਫੈਲਣ ਦਾ ਖਤਰਾ, ਨਹਾਉਣ ਦਾ ਵਾਲਾ ਪਾਣੀ ਕਿਉਂਕਿ ਜਮਾ ਵੀ ਨਹੀਂ ਹੈਗਾ। ਤੇ ਸਾਰਿਆਂ ਨੂੰ ਬੇਨਤੀ ਆ ਵੀ ਇਹ ਚੀਜ਼ ਨੂੰ ਵੱਧ ਤੋਂ ਵੱਧ ਭੇਜੋ।